ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬਲਵਿੰਦਰ ਸਿੰਘ ਸੰਧੂ ਹੋਣਾ ਦੇ ਕੋਲ ਦੋਸਤੋ ਪਹੁੰਚੇ ਆ। ਤੇ ਜਿੱਦਾਂ ਕਿ ਇਸ ਘਰੋਂ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਪਸ਼ੂ ਦਿਖਾਏ ਆ ਦੋਸਤੋ, ਜ਼ਿਆਦਾਤਰ ਮੱਝਾਂ ਝੋਟੀਆਂ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ, ਬਿਲਕੁਲ ਵਿਕਰੀ ਵਾਲੇ ਪਸ਼ੂ ਆਉਂਦੇ ਆ, ਸੇਲ ਪਰਚੇਜ ਵਾਲਾ ਕੰਮ ਹੈਗਾ ਵੀਰ ਹੋਣਾ ਦਾ, ਠੀਕ ਆ। ਤੇ ਪਸ਼ੂ ਅੱਜ ਆਪਾਂ ਤੁਹਾਨੂੰ ਟੋਟਲ ਜਿਹੜੇ ਆ ਦੋਸਤੋ ਚਾਰ ਨਗ ਦਿਖਾਉਣੇ ਆ। ਤਿੰਨ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਪ੍ਰੋਪਰ ਬੱਚੇ ਤੁਹਾਨੂੰ ਤਸੱਲੀ ਨਾਲ ਦਿਖਾ ਦਾਂਗੇ। ਤੇ ਇੱਕ ਮੱਝ ਦੋਸਤੋ ਗੱਭਣ ਆ, ਗੱਭਣ ਆ, ਤਿਆਰੀ ਤੇ ਆ, ਦਿਨ ਲੈ ਜੂ ਹਜੇ। ਉਹ ਪੂਰੀ ਗੱਲਬਾਤ ਆਪਾਂ ਵੀਰ ਬਲਵਿੰਦਰ ਸਿੰਘ ਸੰਧੂ ਦੇ ਨਾਲ ਗੱਲਬਾਤ ਕਰ ਲਾਂਗੇ, ਪੂਰੀ ਜਾਣਕਾਰੀ ਪੂਰਾ ਵੇਰਵਾ ਲੈ ਕੇ ਦੋਸਤੋ ਤੁਹਾਡੇ ਨਾਲ ਆਪਾਂ ਸਾਂਝਾ ਕਰ ਦਿਆਂਗੇ। ਅੱਜ ਛੱਬੀ ਨਵੰਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਤੁਸੀਂ ਨੋਟ ਕਰ ਲਓ, ਬਿਲਕੁਲ ਸ਼ਾਮ ਦੇ ਚਾਰ ਕੁ ਵਜੇ ਦਾ ਸਮਾਂ ਹੈਗਾ। ਸੋ ਬਾਕੀ ਪਸ਼ੂ ਜਿਹੜੇ ਆ ਜ਼ਿਆਦੇ ਸੂਏ ਸਵਾਏ ਆ ਦੋਸਤੋ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਉਹ ਤੁਸੀਂ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਤਸੱਲੀ ਕਰ ਸਕਦੇ ਜੇ। ਜੇ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤਾਂ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਬਿਲਕੁਲ ਕੰਟੈਕਟ ਨੰਬਰ ਥੱਲੇ ਚੱਲਦੇ ਆ ਦੋਸਤੋ, ਵੀਡੀਓ ਕਾਲ ਵੀ ਕਰਕੇ ਤੁਸੀਂ ਤਸੱਲੀ ਕਰ ਸਕਦੇ ਜੇ। ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਸਕਦੇ ਜੇ ਵੀਡੀਓ ਕਾਲ ਤੇ। ਜੇਕਰ ਕੋਈ ਵੀਰ ਦੂਰ ਦਰਾਡੇ ਬੈਠਾ ਨਹੀਂ ਆ ਸਕਦਾ, ਜੇ ਕੋਈ ਨੇੜੇ ਬੰਨੇ ਵਾਲੇ ਵੀਰ ਨੇ ਆ ਸਕਦੇ ਆ, ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ, ਠੀਕ ਆ। ਬਾਕੀ ਆਜੋ ਕਰਦੇ ਆ ਗੱਲਬਾਤ ਵੀਰ ਬਲਵਿੰਦਰ ਸਿੰਘ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ। ਸੋ ਚਾਰ ਪਸ਼ੂ ਦੋਸਤੋ ਦਿਖਾਉਣੇ ਆ, ਬਿਲਕੁਲ ਕੱਲੇ ਕੱਲੇ ਪਸ਼ੂ ਦੀ ਇਨਫੋਰਮੇਸ਼ਨ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਉਹ ਸਮਝ ਵਿੱਚ ਆ ਸਕੇ। ਆਜੋ ਜੀ, ਸਭ ਤੋਂ ਪਹਿਲਾਂ ਵੀਰ ਬਲਵਿੰਦਰ ਸਿੰਘ ਸੰਧੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਰਾਜਵੀਰ ਜੀ, ਸਤਿ ਸ੍ਰੀ ਅਕਾਲ ਰਾਜੀ ਬਾਜੀ ਜੀ।
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ, ਵਧੀਆ ਵਧੀਆ।
ਅੱਛਾ ਭਾਜੀ ਬਲਵਿੰਦਰ ਸਿੰਘ ਜੀ, ਆਪਾਂ ਕੁਝ ਕੁ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਪਸ਼ੂ ਹੋ ਗਏ ਸੀ ਸੇਲ ਹੋ ਗਏ, ਚੰਗੀਆਂ ਮੱਝਾਂ ਵੀ ਚੰਗੀਆਂ ਸੀ, ਠੀਕ ਆ।
ਹਾਂਜੀ, ਸੇਲ ਹੋ ਗਏ ਜੀ, ਹੋ ਗਏ। ਹਾਂ, ਮੈਂ ਵੀ ਬਹੁਤ ਚੰਗਾ।
ਤੇ ਅੱਜ ਵੀ ਮੈਨੂੰ ਲੱਗਦਾ ਵੀ ਬਿਲਕੁਲ ਨਾਗ ਦੀਆਂ ਬੱਚੀਆਂ ਲਿਆਂਦੀਆਂ ਕੱਢ ਕੱਢ।
ਬਸ ਐਂਡ ਹੀ ਆ ਜੀ, ਐਂਡ ਹੀ ਆ।
ਇਹ ਚੱਲ, ਤੇ ਆ ਝੋਟੀ ਇਹ ਵੀ ਬੜੀ ਸੋਹਣੀ ਮੂੰਹ ਮੱਥੇ ਦੀ, ਪਹਿਲਾਂ ਝੋਟੀ ਮੈਨੂੰ ਲੱਗਦਾ ਦੂਜੇ ਨੂੰ ਲੈ ਝੋਟੀ ਇਹ ਵੀ ਪੂਰੇ ਮੈਨੂੰ ਸਿੰਗਾਂ ਸੁੰਗਾਂ ਵਾਲੇ ਪਾਸੇ ਕੋਕੇ ਜੜੇ ਪਏ ਹੈ।
ਹਾਂ ਹਾਂ, ਨਹੀਂ ਦੂਜੇ ਆ, ਦੂਜੇ ਸੂਏ ਜੜੇ ਪਏ ਆ, ਦੰਦਾਂ ਜਾਂ ਚੌਗੀ ਆ, ਛਿੱਗੀ ਆ ਮੂੰਹ।
ਲਓ ਵੀ ਮੂੰਹ ਛੇ ਦੰਦ ਹੈ।
ਹਾਂਜੀ, ਛੇ ਦੰਦ।
ਲਓ ਵੀ ਦੋਸਤੋ, ਇੱਕ ਤਾਂ ਇਹ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਹੈ, ਗੱਭਣ ਆ ਝੋਟੀ। ਬਾਕੀ ਤਿੰਨੇ ਮੱਝਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਤੇ ਆਓ ਲੈਂਦੇ ਆ ਪੂਰੀ ਜਾਣਕਾਰੀ। ਅੱਛਾ ਭਾਜੀ, ਮੰਨ ਲਓ ਇਹ ਦੂਜਾ ਸੂਆ ਸੂਣ ਵਾਲੀ ਆਪਣੇ ਕੋਲ ਆ, ਤੇ ਦਿਨ ਹਜੇ ਕਿੰਨੇ ਕੁ ਲੈ ਜੂ ਸੁਭਾਵਨਾ?
ਹਾਂਜੀ, ਚਾਰ ਪੰਜ ਦਿਨ ਲੈ ਜੂਗੀ।
ਚਾਰ ਪੰਜ ਦਿਨ,
ਹਾਂ, ਮਹਾਂ ਚਾਰ ਪੰਜ ਦਿਨ ਮਹਾਂ ਜਾਊਗੀ।
ਠੀਕ ਆ ਜੀ।
ਹਾਂਜੀ ਹਾਂਜੀ
ਸੋ ਬਾਕੀ ਝੋਟੀ ਚੰਗੀ ਆ, ਠੀਕ ਆ।
ਹਾਂਜੀ।
ਸ਼ਕੀਨੀ ਸ਼ਕੂਨੀ ਵਾਲੇ ਪਾਸਿਓਂ ਵੀ ਦੋਸਤੋ ਬਿਲਕੁਲ ਕੁੰਡੀ ਚੂਰ ਆ।
ਥੱਲਿਓਂ ਥਣ ਲੇਵੇ ਦੀ ਬੜੀ ਸਾਫ਼ ਆ।
ਥਣ ਭਾਂਡਾ ਵੇਖੋ ਤੁਸੀਂ ਬਣਿਆ ਕੀ ਪਿਆ, ਆਹ ਵੇਖੋ, ਠੀਕ ਆ।
ਹਾਂ,
ਸੋ ਆਰਡਰ ਕੁਆਲਿਟੀ ਸੋਹਣੀ ਆ, ਨਖੇੜ ਨਖੂੜ ਆਪਸੀ ਥਣਾਂ ਦਾ ਵੇਖੋ ਬਹੁਤ ਸੋਹਣਾ।
ਇਹਨੂੰ ਕਰੋ ਮਾੜੀ
ਮਗਰਲੇ ਥਣ ਅਗਲੇ ਥਣ ਸਪੇਸ ਘੱਟੋ ਘੱਟ ਵੀ ਪੰਜ ਪੰਜ ਚਾਰ ਚਾਰ ਇੰਚਾਂ ਤੇ ਥਣ ਲੱਗਾ।
ਪਰ ਇਹਨੂੰ।
ਲੇਵੇ ਦੀ ਬਣਤਰ ਦੋਸਤੋ ਜਿੰਨੀ ਕੁ ਅਗਾਂਹ ਨੂੰ ਆਪਾਂ ਦੇਖਦੇ ਪਏ ਆ ਸਟਰਕਚਰ ਬਿਲਕੁਲ ਚੌਰਸ ਲੇਵੇ ਦੀ ਮਾਲਕਣ, ਅਗਾਂਹ ਨੂੰ ਵੀ ਉਹਨਾਂ ਤੇ ਪਛਾਣ ਨੂੰ ਵੀ ਉਹਨਾਂ ਕੁ ਬਣਾ ਕੇ ਤਿਆਰ ਕਰੀ ਬੈਠੀ ਆ, ਦੇਖੋ, ਠੀਕ ਆ। ਆਹ ਫੇਸ ਕੁਆਲਿਟੀ ਆ। ਸੋ ਬਿਲਕੁਲ ਝੋਟੀ ਆ, ਦੂਜਾ ਸੂਆ ਝੋਟੀ ਨੇ ਸੂਣਾ ਤੇ ਪਿੱਠ ਪੁੜੇ ਦੀ ਬਹੁਤ ਕਮਾਲ ਦੀ। ਆਹ ਦੇਖੋ ਚੌੜੇ ਪਿੱਠ ਪੁੜੇ ਦੇ ਵਿੱਚ, ਠੀਕ ਆ।
ਤੇ ਤਿੰਨ ਤੋਂ ਚਾਰ ਦਿਨ ਮਤਲਬ ਕੋਈ ਸ਼ੋਰ ਇੰਨਾ ਕੁ ਲੈ ਜੂਗੀ ਸਮਾਂ, ਹਨਾ?
ਆ ਆ ਇਹਨੇ ਗਿਣਤੀ ਦੇ ਚਾਰ ਪੰਜ ਦਿਨ ਰਹਿੰਦੇ ਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਹੈਗਾ ਕੋਈ ਰਿਕਾਰਡ ਰਕੂਡ ਪਹਿਲੇ ਸੂਬੇ ਦਾ ਕੋਈ ਦੁੱਧ?
ਆ ਬਾਰਾਂ ਤੇਰਾਂ ਕਿਲੋ ਨੇ ਪਹਿਲਾਂ ਨੇ ਕੱਢਿਆ, ਕਿਤੇ ਪੰਦਰਾਂ ਸੋਲਾਂ ਕਿਲੋ ਦੀ ਉਮੀਦ ਆ ਤੇ।
ਅੱਛਾ ਜੀ, ਠੀਕ ਆ।
ਹਾਂ ਹਾਂ।
ਸੋ ਝੋਟੀ ਦੋਸਤੋ ਬਿਲਕੁਲ ਚੌੜੇ ਪਿੱਠ ਪੁੜੇ ਦੀ, ਕਰਮਾਂ ਵਾਲੀ ਦਾ ਬਿਲਕੁਲ ਪੁੱਠਾ ਪੱਠਾ ਵੇਖੀਏ ਤਾਂ ਬਹੁਤ ਚੌੜਾਈ ਦੇ ਵਿੱਚ ਆ ਬੈਕ ਸਾਈਡ ਤੋਂ, ਠੀਕ ਆ। ਤੇ ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਲੇ, ਪਰ ਵੱਡੀਆਂ ਝੋਟੀਆਂ ਦੇ ਵਿੱਚ ਜਿਹੜੀ ਆ ਜੱਜਮੈਂਟ ਕਰਾਉਂਦੀ ਪਈ ਹੈ, ਠੀਕ ਆ। ਤੇ ਖੋਲ ਕੇ ਵੀਰ ਬਲਵਿੰਦਰ ਸਿੰਘ ਦਿਖਾ ਦਈਏ।
ਲਓ ਜੀ।
ਸੋ ਲੇਵਾ ਦੋਸਤੋ ਕਮਾਲ ਦਾ, ਸੋਹਣਾ ਲੇਵਾ, ਥਣ ਥੁਣ ਵੇਖੋਗੇ ਪੂਰਾ ਮੁੱਠੀਦਾਰ ਥਣ, ਹੱਥੀ ਚਵਾਈ ਵਾਲਾ ਥਣ, ਵਿੱਥ ਵਿਰਲ ਬਹੁਤ ਸੋਹਣੀ। ਆਹ ਕਰੋ ਚੈੱਕ ਬਈ। ਹੂੰ ਠੀਕ ਆ, ਠੀਕ ਆ, ਹੈ ਪੂਰੀ ਠੰਡੀ ਧੀਰੀ ਹੈ।
ਹਾਂਜੀ, ਸੀਲ ਸਲੱਗ।
ਹੂੰ ਲਓ ਜੀ, ਸੀਲ ਸਲੱਗ ਤੇ ਠੰਡੀ ਧੀਰੀ ਪੂਰੀ ਆ, ਠੀਕ ਆ ਜੀ। ਸੋ ਬਾਕੀ ਸੋ ਪੂਰਾ ਝੋਟੀ ਦਾ ਤੁਸੀਂ ਸਟਰਕਚਰ ਵੇਖੋ, ਸੋਹਣੀ ਬਣਤਰ ਪੂਰੀ। ਆਹ ਕਮਾਲ ਗਈ ਭਾਜੀ, ਠੀਕ ਆ ਜੀ। ਸੋ ਥਣ ਭਾਂਡੇ ਦੀ ਬਹੁਤ ਸੋਹਣੀ ਆ ਦੋਸਤੋ, ਠੀਕ ਆ ਜੀ। ਜਿੰਨੀ ਸਿਫਤ ਕਰ ਲਓ ਉਨੀ ਥੋੜੀ, ਕਮਾਲ ਦੀ ਝੋਟੀ ਆ, ਚੰਗੇ ਸੋਹਣੇ ਸਟਰਕਚਰ ਦੀ ਆ, ਠੀਕ ਆ ਜੀ। ਵੰਡ ਮੁੰਡ ਕਾਫੀ ਸੋਹਣੀ ਆ। ਤੇ ਕੀ ਮੁੱਲ ਕਰਦੇ ਆ ਭਾਜੀ ਇਹਦਾ ਲੈਣ ਦੇਣ?
ਡਿਮਾਂਡ ਤਾਂ ਜੀਤ ਕਰਦਾ ਪਚਾਨਵੇਂ ਦੀ ਵੇਚ ਕੇ, ਪਰ ਆਪਾਂ ਤਿੰਨ ਛੱਡ ਦਿਆਂਗੇ, ਬਾਨਵੇਂ ਦੀ ਦੇ ਦਾਂਗੇ।
ਆਹ ਬਾਨਵੇਂ ਦੀ। ਅੱਛਾ ਠੀਕ ਆ, ਬਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਬਾਨਵੇਂ ਹਜ਼ਾਰ ਦੀ ਇਹ ਝੋਟੀ ਵੀਰਾਂ ਦਾ ਵੀ ਆਪਾਂ ਦੇ ਦਿਆਂਗੇ। ਸੋ ਪਚਾਨਵੇਂ ਹਜ਼ਾਰ ਡਿਮਾਂਡ ਆ। ਬਾਕੀ ਝੋਟੀ ਤੁਸੀਂ ਆਪ ਦੇਖ ਲਓ, ਠੀਕ ਆ ਜੀ, ਤਸੱਲੀ ਨਾਲ ਇੱਕ ਵਾਰੀ ਦੋ ਵਾਰੀ ਵੇਖ ਲਿਓ ਤਸੱਲੀ ਦੇ ਨਾਲ, ਠੀਕ ਆ। ਸੋ ਵੰਡ ਕਾਫੀ ਸੋਹਣੀ ਆ, ਥਣ ਥੁਣ ਬਹੁਤ ਸੋਹਣਾ ਭਾਂਡਾ, ਤੇ ਤਪਾਈ ਤਪੂਈ ਵੀ ਜਿਹੜੀ ਆ ਬਿਲਕੁਲ ਚੰਗੀ ਹੋਊਗੀ, ਠੀਕ ਆ। ਸੋ ਇਹ ਜਿਹੜੀ ਆ ਦੋਸਤੋ ਗੱਭਣ ਆ। ਤੇ ਉਸ ਤੋਂ ਬਾਅਦ ਆਹ ਤੁਹਾਨੂੰ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਮੱਝਾਂ ਦਿਖਾਉਣੇ ਆ। ਤੇ ਆਹ ਆਪਣੇ ਕੋਲ ਆ ਗਈ ਭਾਜੀ ਅਗਲੀ ਲੰਡੀ ਮੈਂ ਜਿਹੜੀ ਆ, ਇਹਦਾ ਕੀ ਰਿਕਾਰਡ ਆ, ਕੀ ਇਹਦੀ ਡਿਟੇਲ ਆ?
ਹਾਂਜੀ। ਲੰਡੀ ਆ ਗਈ। ਇਹ ਥੱਲੇ ਦਸ ਕਿਲੋ ਬੋਲਾ ਜੇ ਇਸ ਟਾਈਮ।
ਦਸ ਕਿਲੋ।
ਹਾਂ, ਤਿੰਨ ਚਾਰ ਦਿਨ ਦੀ ਸੂਈ ਆ ਤੇ ਦੁੱਧ ਬਾਰਾਂ ਤੇਰਾਂ ਕਿਲੋ ਦੀ ਪੱਕੀ ਉਮੀਦ ਇਹਦੀ ਆ।
ਅੱਛਾ,
ਤੇਰਾਂ ਕਿਲੋ, ਹਾਂ ਤੇਰਾਂ ਕਿਲੋ ਕਰ ਜੂਗੀ।
ਬਾਰਾਂ ਕਿਲੋ ਦੀ, ਠੀਕ ਆ।
ਆਹ ਕੱਟੀ ਇਹਦੀ।
ਮਗਰ ਕੱਟੀ, ਲਓ ਮਗਰ ਕੱਟੀ ਆ, ਚੌਂ ਦਿਨਾਂ ਦੀ ਸੂਈ ਆ, ਦਸ ਕਿਲੋ ਬੌਲਾ, ਠੀਕ ਆ ਜੀ।
ਹਾਂ, ਤਿੰਨ ਚਾਰ ਦਿਨ ਦੀ ਸੂਈ ਜੀ।
ਸੋ ਆਹ ਕੱਟੀ ਮਗਰ ਤੁਸੀਂ ਵੇਖ ਲਓ, ਤੇ ਕੱਟੀ ਵੈਸੇ ਬਲੈਕ ਆ ਪੂਰੀ, ਤੇ ਮੱਝ ਵੈਸੇ ਤੁਹਾਡੀ ਦੋਸਤੋ ਬਿਲਕੁਲ ਆਖ ਓਖ ਬਿੱਲੀ ਮਣਕੀ ਆ।
ਹਾਂ, ਚੱਲ ਪਰੇ ਹੋ।
ਆਹ ਦੇਖੋ, ਐ ਚਵਾਈ ਚਬੂਈ ਚੰਗੀ ਨਿਕਲੀ ਫਿਰ?
ਬਹੁਤ ਜ਼ਿਆਦੀ ਭੋਲੀ, ਬਹੁਤ ਜ਼ਿਆਦੀ ਭੋਲੀ।
ਠੀਕ ਆ। ਸੂਬੇ ਹੋਊਗੀ ਤੀਜੇ ਕ?
ਤੀਜਾ ਤੀਜਾ ਸੂਆ ਪੱਕਾ, ਤੀਜਾ ਸੂਆ।
ਤੀਜਾ ਹੈ। ਲਓ ਜੀ, ਤੀਜਾ ਸੂਆ ਭਰਾਵੋ, ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਸੋ ਆਹ ਮੂੰਹ ਮੱਥੇ ਦੀ ਜੇ ਫੇਸ ਕੁਆਲਿਟੀ ਵੇਖ ਸਕਦੇ ਜੇ, ਬਾਕੀ ਆਹ ਵੇਖੋ ਥਣ। ਹਾਂ, ਚਵਾਈ ਚਬੂਈ ਐ ਫਿਰ ਪੂਰੀ ਵਰਦੀ ਐ ਪੋਲੀ।
ਬਹੁਤ ਹੀ ਜ਼ਿਆਦੀ, ਬਹੁਤ ਹੀ ਜ਼ਿਆਦੀ, ਵੱਲੇ ਹੀ ਧਾਰਾਂ ਜਾਂਦੀਆਂ ਸਿੱਧੀਆਂ।
ਆ ਲਓ ਵੀ, ਚਵਾਈ ਚਬੂਈ ਦੀ ਬਿਲਕੁਲ ਜਿਹੜੀ ਦੋਸਤੋ ਸਾਫ ਸੁਥਰੀ ਆ, ਠੀਕ ਆ।
ਮੋਗਾ ਹੀ ਲੱਗਾ।
ਤੇ ਪੂਛੋ ਲੰਡੀ ਆ, ਵੈਸੇ ਨਾਰਮਲੀ ਤੁਹਾਨੂੰ ਦਿਸ ਵੀ ਪੈਣਾ, ਪਰ ਫਿਰ ਵੀ ਆਪਾਂ ਦੱਸ ਦਿੰਦੇ ਆ ਭੈਣ ਭਰਾਵਾਂ ਨੂੰ। ਥਣ ਚੱਡਾ ਵੇਖੋ ਦੋਸਤੋ ਕਮਾਲ ਦਾ, ਠੀਕ ਆ। ਚੌਰਸ ਲੇਵੇ ਦੀ ਮਾਲਕਣ ਤੇ ਬਿਲਕੁਲ ਚੌਰਸ ਲੇਵਾ। ਆਹ ਕਰੋ ਚੈੱਕ, ਦੇਖੋ ਜੀ। ਲਿਆਓ ਭਾਜੀ, ਇਹਨੂੰ ਵੀ ਖੋਲ ਕੇ ਦਿਖਾਈਏ।
ਕੱਢੀਏ ਬਾਹਰ।
ਮਗਰ ਕੱਟੀ ਆ, ਫੀਮੇਲ ਕਾਫ ਆ, ਚਾਰਾਂ ਦਿਨਾਂ ਦੀ ਸੂਈ ਆ, ਠੀਕ ਆ ਜੀ। ਤੇ ਦੁੱਧ ਕੋਈ ਵੀਰ ਬੌਲਾ ਸਮਝ ਕੇ ਸੌਦਾ ਕਰ ਸਕਦਾ। ਬੌਲਾ ਵੀਰ ਬਲਵਿੰਦਰ ਸਿੰਘ ਸੰਧੂ ਕਹਿੰਦਾ ਵੀ ਦਸ ਕਿਲੋ ਬੌਲਾ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ ਬੌਲੇ ਦੇ ਉੱਤੇ। ਤੇ ਬਾਕੀ ਤਸੱਲੀ ਨਾਲ ਤੋੜ ਕੇ ਦਿਖਾ ਦਿੰਦੇ ਆ ਤੁਹਾਨੂੰ, ਵੀਰ ਮੰਨ ਸਕਦਾ, ਠੀਕ ਹੈ ਜੀ। ਆਹ ਕਰੋ ਚੈੱਕ। ਹੂੰ ਠੀਕ ਹੈ ਜੀ, ਮੋੜ ਦਈਏ ਭਾਜੀ। ਆਹ ਕਰੋ ਚੈੱਕ ਜੀ, ਠੀਕ ਹੈ।
ਵਿੱਚ ਵਿੱਚ ਤੇਰੀ ਆਵਾਜ਼ ਜਾਂਦੀ, ਨਾ ਰੌਲਾ ਪਾਈ ਆ।
ਸੋ ਬਾਕੀ ਕਿਉਂਕਿ ਪਸਮਾ ਕੇ ਕੋਈ ਵੀਰ ਆਪਦੀ ਤਸੱਲੀ ਕਰੇ। ਬਿਲਕੁਲ ਦੋਸਤੋ ਸੂਈ ਸਵਾਈ ਮੱਝ ਆ। ਬਹੁਤੇ ਵੀਰ ਪਸ਼ੂ ਜਿਹੜਾ ਸੋਇਆ ਸੋਇਆ ਖਰੀਦਣਾ ਚਾਹੁੰਦੇ ਆ, ਉਹ ਤੁਸੀਂ ਬਿਲਕੁਲ ਸੋਏ ਸੋਏ ਪਸ਼ੂ ਨੂੰ ਹੱਥ ਪਾ ਲਓ। ਜਿਹੜੇ ਵੀਰ ਦੇ ਗੱਭਣ ਚੱਲਦੀ ਇੱਕ ਝੋਟੀ ਬਹੁਤ ਸੋਹਣੀ ਤੁਹਾਨੂੰ ਪਹਿਲੇ ਨੰਬਰ ਤੇ ਆਪਾਂ ਦਿਖਾਤੀ ਆ। ਤੇ ਕਿੰਨਾ ਮੁੱਲ ਰਹੂਗਾ ਇਹਦਾ ਜੀ?
ਸੰਧੂ ਸਾਹਿਬ ਰੇਟ ਸੱਤਰ ਤੇ ਚਾਰ ਹਜ਼ਾਰ ਲੈਸ, ਛਿਆਹਠ ਦੀ ਦੇ ਦਿਆਂਗੇ।
ਆ ਛਿਆਹਠ ਹਜ਼ਾਰ ਦੀ।
ਹਾਂਜੀ, ਚਲੋ ਹੋਰ ਵੀ ਕਰ ਦਾਂਗੇ, ਕਰਦਾ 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 ਕਰਦਾ।
ਹੋਰ ਵੀ ਹੋ ਜੂ ਮਾਨਤਾਨ? ਕਰ ਦਿਓ, ਕਰ ਦਿਓ ਜਿੰਨਾ ਵੀ ਹੁੰਦਾ ਹੈ। ਲਓ ਵੀ, ਹੋਰ ਵੀ ਮਾਨਤਾਨ ਕਿਸੇ ਭੈਣ ਭਰਾ ਨੇ ਆਉਣਾ ਦੋਸਤੋ, ਛਿਆਹਠ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਸੋ ਬਾਕੀ ਮੱਝ ਪ੍ਰੋਪਰ ਤੁਸੀਂ ਦੇਖ ਲਈ ਆ, ਮਗਰ ਕੱਟੀ, ਫੀਮੇਲ ਕਾਫ। ਅੱਛਾ ਭਾਜੀ ਬਲਵਿੰਦਰ ਸਿੰਘ, ਅੱਗੇ ਆਪਣੇ ਕੋਲ ਆਹ ਮੱਝ ਆ ਗਈ ਹੈ, ਢੇਲੀ ਹੈ ਜੀ?
ਹਾਂਜੀ, ਢੇਲੀ ਆ।
ਲਓ, ਢੇਲੀ ਮੱਝ ਆ, ਪਰ ਚੰਗੇ ਜੁੱਸੇ ਦੀ ਆ।
ਹਾਂਜੀ ਹਾਂਜੀ।
ਤੇ ਕੀ ਇਹਦੀ ਡਿਟੇਲ ਰਿਕਾਰਡ ਕੀ ਹੈ ਜੀ?
ਇਹ ਰਿਕਾਰਡ ਇਹਦਾ ਜੀ ਪੰਦਰਾਂ ਤੋਂ ਸੋਲਾਂ ਕਿਲੋ ਦੀ ਗਰੰਟੀ ਆ।
ਪੰਦਰਾਂ ਤੋਂ ਸੋਲਾਂ।
ਹਾਂਜੀ, ਹੁਣ ਇਹ ਮੈਂ ਚੋਈ ਆ, ਰਿਸ਼ਤੇਦਾਰ ਇਹ ਉਹਨਾਂ ਚੋਈ, ਸਵੇਰੇ ਵੀ ਉਹਨਾਂ ਨੇ ਚੋਣੀ ਆ, ਸਵੇਰੇ ਵੀ ਚੋਣੀ ਆ।
ਇੱਕ ਟਾਈਮ ਫਿਰ ਸਵੇਰੇ ਚੋਣਗੇ ਜੀ।
ਤੇ ਹੁਣ ਚਵਾਈ ਹੋਈ ਇਹਦੀ ਚਾਰ ਦਸ ਮਿੰਟ ਆਪਣੇ ਤੋਂ ਪਹਿਲਾਂ, ਚਾਰ ਕੁ ਵਜੇ ਤੋਂ ਨਾ ਪਹਿਲਾਂ ਦਸ ਮਿੰਟ ਪਹਿਲਾਂ ਚੋ ਗਏ ਆ।
ਹੁਣ ਚਵਾਈ ਹੋਈ ਇਹਦੀ? ਲਓ ਵੀ ਸੋ ਹਾਂ, ਅੱਛਾ ਜੀ,
ਤੇ ਦਸ ਕਿਲੋ ਥੱਲੇ ਬੋਲਾ ਇਸ ਟਾਈਮ ਆ।
ਅੱਛਾ।
ਤਿੰਨ ਕੁ ਦਿਨ ਹੋ ਗਏ ਸੂਈ ਨੂੰ ਇਹਨੂੰ।
ਲਓ ਜੀ, ਤਿੰਨ ਕੁ ਦਿਨ ਦਾ ਸਮਾਂ ਹੋ ਗਿਆ, ਮਗਰ ਕੱਟਾ, ਮਗਰ ਕੱਟਾ, ਤਿੰਨ ਕੁ ਦਿਨ ਦਾ ਸਮਾਂ ਹੋ ਗਿਆ ਤੇ ਦਸ ਕਿਲੋ ਬੌਲਾ।
ਆ ਇਹਦਾ ਬੱਚਾ ਮਗਰ ਕੱਟਾ।
ਬਾਕੀ ਚੌੜਾ ਪਿੱਠ ਪੁੜਾ ਵੇਖੋ, ਤਕਰੀਬਨ ਆਲਮੋਸਟ ਜਿੰਨੇ ਵੀ ਆ ਦੋਸਤੋ ਕਾਫੀ ਸੰਭੀ ਚੰਗੀ ਜੰਮੀ ਪਲੀ, ਠੀਕ ਆ ਜੀ। ਤੇ ਢੇਲੀ ਆ ਬਿਲਕੁਲ, ਬਿੱਲੀ ਮਨਕਣੀ ਆਖਾ ਢੇਲੀ ਆ, ਫਿਕਸ ਸਿੰਗ ਆ, ਪੂਰੀ ਢੇਲੀ, ਠੀਕ ਆ। ਤੇ ਬੱਚਾ ਮਗਰ ਕੱਟਾ, ਮੇਲ ਕਾਫ ਆ, ਤਿੰਨਾਂ ਦਿਨਾਂ ਦੀ ਸੂਈ, ਥੱਲੇ ਦਸ ਕਿਲੋ ਬੋਲਾ, ਠੀਕ ਆ। ਸੋ ਬਾਕੀ ਜਿਸ ਵੀਰ ਕਿਸੇ ਨੇ ਖਰੀਦਣੀ ਆ ਦੋਸਤੋ, ਖਰੀਦਦਾਰ ਨੇ, ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਤੇ ਅੱਛਾ ਭਾਜੀ ਬਲਵਿੰਦਰ ਸਿੰਘ, ਇਹ ਸੂਏ ਤੀਜੇ ਕਿ ਹੋਊਗੀ?
ਇਹ ਦੂਜੇ ਦੂਜੇ ਸੂਏ ਆ, ਗਰੰਟੀ ਦੇ ਨਾਲ।
ਦੂਜੇ, ਠੀਕ ਹੈ।
ਹਾਂਜੀ, ਪਰ ਦੁੱਧ ਦੀ ਬੜੀ ਉਮੀਦ ਹੈ ਇਹਦੀ।
ਅੱਛਾ,
ਹਾਂ, ਪੰਦਰਾਂ ਸੋਲਾਂ ਤੱਕ ਪੱਕਾ।
ਪੰਦਰਾਂ ਸੋਲਾਂ ਲੀਟਰ।
ਪੰਦਰਾਂ ਦਿਨਾਂ ਤੋਂ ਬਾਅਦ ਇਹਨੇ ਦੁੱਧ ਤੇ ਆਉਣਾ ਜੀ।
ਹੂੰ,
ਇਸ ਟਾਈਮ ਇਹਨਾਂ ਦਾ ਨੌ ਦਸ ਕਿਲੋ ਬੌਲੀ ਤੇ ਤਿਆਰ ਆ।
ਠੀਕ ਹੈ ਜੀ।
ਹਾਂ ਆ ਬਸ ਬਸ ਹਾਂ, ਪਰ ਇਹ ਆ ਵੀ ਆਹ ਸ਼ੈ ਵੇਖੋ ਤੁਸੀਂ, ਮੱਲੀ ਪਈ ਹੈ ਨਾ ਮਾਲੀਆਂ ਵਾਂਗੂ, ਰਾਜੀ ਬਹੁਤ ਜ਼ਿਆਦਾ ਗੁੰਦੀ ਪਈ ਹੈ।
ਇਹ ਜਿਵੇਂ ਪਾਕਿਸਤਾਨੀ ਰਵੇ ਨੀ ਇਹਦੇ, ਜਿਵੇਂ ਨੀਲੀ ਦੇ, ਹਨਾ? ਹਾਂ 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 ਹਾਂ, ਬਸ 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 ਬਸ, ਗੁੰਦੀ ਪਈ ਹੈ ਕਿ, ਠੀਕ ਆ। ਤੇ ਬਾਕੀ ਥਣ ਵੀ ਪੂਰੇ ਜਿਹੜੇ ਦੋ ਮਗਰਲੇ ਵਾਈਟ ਥਣ ਆ।
ਤੇ ਅੱਜ ਅੱਜ ਹੀ ਆਈ ਏ ਸਵੇਰੇ ਨੌ ਦਸ ਵਜੇ ਨਾ, ਅੱਜ ਹੀ ਆਈ ਏ।
ਆਹ ਕਰੋ ਚੈੱਕ। ਹਾਂ, ਲਓ ਜੀ, ਠੀਕ ਆ।
ਹਾਂ
ਸੋ ਚੈੱਕ ਕਰੋ ਦੋਸਤੋ, ਤੇ ਕਮਾਲ ਦੀ ਮੱਝ ਆ, ਠੀਕ ਆ ਜੀ। ਤੇ ਬਿਲਕੁਲ ਢੇਲੀ ਮੱਝ ਬਹੁਤ ਵੀਰ ਪਸੰਦ ਕਰਦੇ ਆ, ਤੁਸੀਂ ਜ਼ਰੂਰ ਕਾਲ ਕਰਕੇ ਪੁੱਛ ਲਿਓ, ਠੀਕ ਆ। ਜੇ ਸੇਲ ਹੁੰਦੀ ਹੈ ਤੇ ਫਿਰ ਵੀ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਮਿਲ ਜੂਗੀ, ਅਦਰਵਾਈਜ਼ ਦੋਸਤੋ ਬਿਲਕੁਲ ਕੋਈ ਵੀਰ ਖਰੀਦ ਸਕਦਾ, ਠੀਕ ਆ। ਖੋਲ ਕੇ ਇਹਨੂੰ ਵੀ ਤੋਰ ਦਈਏ ਜੀ, ਠੀਕ ਆ। ਸੋ ਜਸਟ ਅਜੇ ਤਿੰਨਾਂ ਕੁ ਦਿਨਾਂ ਦੀ ਸੂਈ ਆ, ਤਿੰਨਾਂ ਦਿਨਾਂ ਦੀ ਸੂਈ ਦੇ ਥੱਲੇ ਬੌਲਾ ਜਿਹੜਾ ਦੋਸਤੋ ਸਟਾਰਟਿੰਗ ਚੰਗੀ ਆ, ਦਸ ਕਿਲੋ ਤੋਂ ਸਟਾਰਟਿੰਗ ਆ। ਬਾਕੀ ਤੁਸੀਂ ਆਪ ਇੱਕ ਅੰਦਾਜ਼ਾ ਲਾ ਲਓ ਵੀ ਕਾਫੀ ਸੰਭੀ ਆ, ਕਾਫੀ ਪਲੀ ਪਲਾਈ ਆ, ਠੀਕ ਹੈ ਜੀ। ਰਾਜੀ ਆ, ਫੁੱਲ ਵਜਨਦਾਰ ਆ। ਕਰੋ ਚੈੱਕ। ਤੋਰਾ ਤੂਰਾ ਵੀ ਭਾਜੀ ਮਾਲੀਆਂ ਵਰਗਾ ਹੀ ਆ ਸਾਰਾ।
ਹਾਂਜੀ ਹਾਂਜੀ, ਰਾਜੀ ਇਹਦਾ ਤਾਂ ਕਮਾਲ ਆ ਤੇ।
ਹਾਂ ਹਾਂ, ਆਹ ਕਰੋ ਚੈੱਕ ਜੀ,
ਲੋ ਹੈ ਕਾਹਤੋਂ ਕਾਹਲੀ ਪੈਂਦੀ, ਕੀ ਗੱਲ ਹੈ?
ਠੀਕ ਹੈ ਜੀ। ਆਹ ਕਮਾਲ ਕੀ।
ਆ ਜਾ ਆ ਜਾ ਬੱਚੇ ਤੇ ਯਾਰ। ਹਾਂ,
ਲਓ ਜੀ, ਇਹ ਦੋਸਤੋ ਬਿਲਕੁਲ ਤੀਜੇ ਨੰਬਰ ਤੇ ਮੱਝ ਆ ਜਿਹੜੀ ਸੂਈ ਆ ਬਿਲਕੁਲ ਵੀਰ ਹੁਣਾਂ ਦੇ ਕੋਲ। ਤੇ ਬੱਚਾ ਇੱਕ ਵਾਰੀ ਤੁਸੀਂ ਫੇਰ ਦੇਖ ਲਓ, ਮਗਰ ਕੱਟਾ ਹੈ, ਮੇਲ ਕਾਫ।
ਨਾੜੂ ਨਾਲ ਠਾ ਦਈਏ
ਹਾਂ, ਠਾ ਦਈਏ ਬੱਚੇ ਨੂੰ, ਦਿਖਾ ਦਈਏ, ਨਾੜੂ ਵੀ ਦਿਖਾ ਦਈਏ। ਆਹ ਕਰੋ ਚੈੱਕ ਜਰਾ, ਠੀਕ ਹੈ ਜੀ।
ਤਾਂ
ਸੋ ਤੀਜੇ ਦਿਨ ਦੇ ਦੌਰਾਨ ਆਹ ਲਓ ਜੀ, ਠੀਕ ਹੈ। ਸੋ ਨਾੜੂ ਬਿਲਕੁਲ ਬੱਚੇ ਦੇ ਨਾਲ। ਅੱਛਾ ਭਾਜੀ ਬਲਵਿੰਦਰ ਸਿੰਘ, ਇਹਦਾ ਫਿਰ ਮੁੱਲ ਕੀ ਡਿਮਾਂਡ ਕਰਦੇ ਪਏ ਆ?
ਸਾਨੂੰ ਸਾਰਾ ਇੱਕ ਦਸ ਮੰਗਦੇ ਆ।
ਇੱਕ ਦਸ,
ਹਾਂ, ਤੇ ਪੰਜ ਹਜ਼ਾਰ ਲੈਸ ਕਰਦੇ, ਇੱਕ ਪੰਜ।
ਇੱਕ ਪੰਜ। ਹੂੰ, ਲਓ ਜੀ।
ਮੈਂ ਬਹੁਤ ਚੰਗੀ ਆ, ਪੰਦਰਾਂ ਸੋਲਾਂ ਕਿਲੋ ਦੀ ਪੱਕੀ ਉਮੀਦ ਹੈ ਜੀ।
ਹੂੰ, ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ, ਅੱਗੇ ਆਣ ਕੇ ਤੁਸੀਂ ਤਸੱਲੀ ਕਰਨੀ ਆ ਸੌਦਾ ਕਰਨ ਲੱਗੇ ਆ। ਆਹ ਦੇਖ ਲਓ ਜੀ। ਸੋ ਥਣ ਥੂਣ ਦੀ ਕੁਆਲਿਟੀ ਬਹੁਤ ਬੈਸਟ, ਠੀਕ ਹੈ ਜੀ। ਆਹ ਕਰੋ ਚੈੱਕ।
ਠੀਕ ਆ। ਇੱਕ ਆਪਣੇ ਕੋਲ ਲਾਸਟ ਵਿੱਚ ਆ ਆ ਗਈ ਮੱਝ, ਇਹ ਵੀ ਸੂਈ ਆਪਣੇ ਕੋਲ।
ਹਾਂਜੀ, ਚੌਥੇ ਨੰਬਰ ਤੇ ਆ ਆਉਂਦੀ ਹੈ। ਇਹ ਕੱਲ ਰਾਤ ਦੀ ਸੂਈ ਜੇ।
ਲਓ ਜੀ, ਕੱਲ ਰਾਤ ਦੀ।
ਹਾਂਜੀ ਹਾਂਜੀ, ਕੱਟੀ ਮਗਰ ਜੇ।
ਠੀਕ ਹੈ ਜੀ। ਇਹ ਸੂਏ ਕਿੰਨਵੇਂ ਫਿਰ?
ਇਹ ਵੀ ਦੂਜੇ ਸੂਏ ਝੋਟੀ।
ਲਓ,
ਹਾਂਜੀ, ਬੱਚੇ ਦਾ ਨਾੜੂ ਨਾਲ ਲੌਂਕਣ ਡਿਆ,
ਦੂਜਾ ਸੂਆ। ਹੂੰ ਬਾਕੀ ਝੋਟੀਆਂ ਦੇ ਵਿੱਚ ਹੀ ਫੇਸ ਪੈਂਦਾ ਦੋਸਤੋ, ਦੂਜਾ ਸੂਆ ਕੋਈ ਵੀਰ ਮੰਨ ਲੇ। ਸਿੰਗੀ ਸੁੰਗੀ ਇਹਦੀ ਵੀ ਕਮਾਲ ਦੀ ਹੈ। ਤੇ ਮਗਰ ਕੱਟੀ।
ਮਗਰ ਕੱਟੀ।
ਲਓ, ਫੀਮੇਲ ਕਾਫ ਆ, ਬਿਲਕੁਲ ਨਾੜੂ ਬੱਚੇ ਦੇ ਨਾਲ ਆ। ਕੱਲ ਦੀ ਸੂਈ ਆ, ਜੋ ਦੂਜਾ ਦੇਣ ਆ। ਠੀਕ ਹੈ। ਤੇ ਚਵਾਈ ਚਵੂਈ ਫਿਰ ਕਿੱਦਾਂ?
ਬਹੁਤ ਪੋਲੀ, ਬਹੁਤ ਜ਼ਿਆਦਾ ਚਵਾਈ।
ਠੀਕ ਹੈ।
ਦਸ ਕਿਲੋ ਮੈਂ ਥੱਲੇ ਬੋਲਾ ਥੱਲੇ ਤਿਆਰ ਆ।
ਹੂੰ ਲਓ ਜੀ, ਬਾਕੀ ਥਣ ਭਾਂਡਾ ਬਿਲਕੁਲ ਵੇਖ ਕੇ ਚੈੱਕ ਕਰੋ। ਜਿੱਦਾਂ ਕਿ ਦੋਸਤੋ ਬਿਲਕੁਲ ਇਹ ਪੁੜੇ ਪੜੇ ਚੱਕੇ ਨੇਗੇ, ਜਿੱਦਾਂ ਕੱਲ੍ਹ ਹੀ ਸੂਈ ਆ। ਠੀਕ ਆ। ਤੇ ਹਾਈਟ ਕੱਦ ਦੀ ਸੋਹਣੀ ਆ, ਕੱਦ ਕਾਠ ਦੀ ਸੋਹਣੀ ਆ, ਜਿੰਨੀ ਹੈਗੀ ਵਜਨਦਾਰ ਆ ਪੂਰੀ। ਬਾਕੀ ਸੂਣ ਦੇ ਕਾਰਨ ਥੋੜ੍ਹਾ ਜਿਹਾ ਪਸ਼ੂ ਲੱਪਾ ਲਾ ਜਾਂਦਾ, ਉਸ ਅਕੋਰਡਿੰਗ ਦੋ ਚੌਂ ਪੰਜਾਂ ਦਿਨਾਂ ਤੱਕ ਜਿਹੜੀ ਫਿਰ ਇੱਕ ਵਾਰੀ ਮੇਨਟੇਨ ਹੋ ਜਾਊਗੀ, ਭਰ ਜੂਗੀ ਸਰੀਰ। ਠੀਕ ਆ। ਤੇ ਝੋਟੀ ਦੂਜਾ ਸੂਆ ਸੂਈ ਆ। ਤੇ ਚਵਾਈ ਚੁਬੀ ਐਨ ਬੈਸਟ ਬਿਲਕੁਲ ਕੋਈ ਇਹ।
ਬਹੁਤ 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 ਗਰੰਟੀ ਕੇ ਗਰੰਟਡ।
ਠੀਕ ਆ।
ਹਾਂਜੀ ਹਾਂਜੀ।
ਤੇ ਲਿਆਓ ਕਰੀਏ ਪੇਸ਼। ਸੋ ਬਿਲਕੁਲ ਸੋਏ ਸੋਏ ਨਾਗ ਅੱਜ ਦੋਸਤੋ ਤਿੰਨ ਨੇ, ਤਿੰਨਾਂ ਦੇ ਵਿੱਚੋਂ ਜਿਹੜਾ ਐਨੀਮਲ ਪਸੰਦ ਆਊਗਾ ਤਸੱਲੀ ਕਰ ਲਿਓ। ਠੀਕ ਆ। ਬਾਕੀ ਤਸੱਲੀ ਬਖਸ਼ਾ ਜਿੰਨੇ ਵੀ ਆ ਸਾਰੇ ਚੰਗੇ ਆ। ਠੀਕ ਆ।
ਇੱਧਰ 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 ਪਾਣੀ ਬਾਅਦ ਚ ਢਾਉਣੇ ਆ, ਪਾਣੀ ਪਿਆਉਣੇ ਬਾਅਦ ਚ।
ਆਹ ਲਓ, ਆਹ ਲਓ। ਠੀਕ ਆ, ਠੀਕ ਆ। ਸੋ ਪੂਰੇ ਵਜਨ ਵਜੂਦ ਵਾਲੀ ਆ, ਹਾਈਟ ਕੱਦ ਦੀ ਵੀ ਚੰਗੀ ਖੁੱਲੀ। ਸੋ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਆਹ ਕਰੋ ਚੈੱਕ। ਹਾਂ ਠੀਕ ਆ, ਕਮਾਲ ਗਈ।
ਛ ਢਾਉਣੇ ਪਾਣੀ ਆਇਆ ਢਾ ਦਿੰਦੇ।
ਲਓ ਜੀ, ਠੀਕ ਆ। ਤੇ ਮਗਰ ਭਾਜੀ ਤੇ ਕੱਟੀ ਨਾ?
ਕੱਟੀ ਕੱਟੀ।
ਠੀਕ ਆ। ਤੇ ਕਿੰਨਾ ਮੁੱਲ ਇਹਦੀ ਕੀ ਡਿਮਾਂਡ ਫਿਰ ਕਰਦੇ?
ਇਹਦੀ ਵੀ ਇੱਕ ਦਸ ਪੰਜ ਲੈਸ ਇੱਕ ਪੰਜ ਜੀ।
ਅੱਛਾ ਜੀ, ਠੀਕ, ਇੱਕ ਪੰਜ ਦੀ। ਹੂੰ ਲਓ ਜੀ, ਇਹ ਵੀ ਇੱਕ ਲੱਖ ਪੰਜ ਹਜ਼ਾਰ ਦੀ ਦੋਸਤੋ ਵੀਰਾਂ ਦਾ ਮੱਝ ਦਵਾਂਗੇ, ਇੱਕ ਲੱਖ ਦਸ ਹਜ਼ਾਰ ਡਿਮਾਂਡ ਆ। ਸੋ ਪਸ਼ੂ ਅੱਜ ਫਿਲਹਾਲ ਦੋਸਤੋ ਇਹ ਚਾਰ ਨਗ ਸੀਗੇ, ਇੱਕ ਮੱਝ ਤੁਹਾਨੂੰ ਸਟਾਰਟਿੰਗ ਤੋਂ ਝੋਟੀ ਗੱਭਣ ਦਿਖਾਤੀ ਆ, ਤੇ ਬਾਕੀ ਵੀ ਜਿਹੜੀਆਂ ਦੋਸਤੋ ਇਹ ਮੱਝਾਂ ਝੋਟੀਆਂ ਤਾਜ਼ੀਆਂ ਸੂਈਆਂ ਨੇ। ਠੀਕ ਆ। ਤੇ ਫਿਲਹਾਲ ਬੌਲੇ ਤੇ ਚੱਲਦੀਆਂ ਪਈਆਂ ਨੇ, ਜਿੰਨੇ ਨਗ ਆ ਸਾਰੇ ਬੌਲੇ ਤੇ ਚੱਲਦੇ ਆ। ਸੋ ਬਾਕੀ ਆਣ ਕੇ ਤਸੱਲੀ ਤੁਸੀਂ ਕਰਨੀ ਆ, ਨਰਕ ਪਰਖ ਆਪਣੀ ਕਰ ਸਕਦੇ ਜੇ। ਤੇ ਨੰਬਰ ਵੀਰ ਬਲਵਿੰਦਰ ਸਿੰਘ ਆਪਣੇ ਜ਼ਰੂਰ ਸਾਂਝੇ ਕਰ ਦਿਓ।
ਇਹ ਨੰਬਰ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ, ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਬਲਵਿੰਦਰ ਸਿੰਘ ਸੰਧੂ, ਪਿੰਡ ਵਲਟੋਹੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਇਸੇ ਤਰ੍ਹਾਂ ਨਾਗ ਜਿਹੜੇ ਆ ਦੋਸਤੋ ਇਸੇ ਘਰੇ ਆਉਂਦੇ ਰਹਿੰਦੇ ਆ, ਵਿਕਰੀ ਵਾਲੇ ਪਸ਼ੂ ਜ਼ਿਆਦਾਤਰ ਆਉਂਦੇ ਰਹਿੰਦੇ ਆ। ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੇ, ਪੁੱਛ ਸਕਦੇ ਜੇ ਨਵੇਂ ਆਏ ਪਸ਼ੂਆਂ ਬਾਰੇ ਵੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।